ਜਦੋਂ ਦਾ Park ਬਣਿਆ ਤਦੋਂ ਕੋਈ ਸਫਾਈ ਕਿਸੇ ਨੇ ਕੀਤੀ ਨਹੀਂ ਜੀ ਇੱਥੇ। ਲਾਈਟਾਂ ਖਰਾਬ ਹੈਗੀਆਂ ਜੀ ਤੇ ਬੱਚਿਆਂ ਇੱਥੇ ਗੰਦਗੀ 'ਚ ਖੇਲਦੇ ਜੀ, ਚੰਗਾ ਨਹੀਂ ਲੱਗਦਾ ਜੀ ਸਾਨੂੰ। ਅਸੀਂ ਆਪ ਖੁਦ ਸਫਾਈ ਕਰਦੇ ਆ ਜੀ ਇੱਥੇ ਦੀ।
ਜਦੋਂ ਨਸ਼ੇੜੀ ਦੇ ਜੁਆਰੀ ਇੱਥੇ ਬਹਿ ਜਾਂਦੇ ਹੋਣਗੇ।
ਸਾਰੇ ਕੋਲ ਜਾਈਦਾ, ਰੋਕਣਾ ਕਿਹਨੂੰ, ਰੋਕਣਾ ਕਿਹਨੂੰ? ਜੇ ਅਸੀਂ ਰੋਕੀਏ ਤਾਂ ਸਾਡੇ ਬੱਚੇ ਨੂੰ ਮਾਰਨਾ ਪੈ ਜਾਣਾ ਉਹਨਾਂ ਨੇ।
ਅੱਛਾ।
ਹਾਂ, ਫਿਰ ਅਸੀਂ ਰਾਤ ਬਰਾਤ ਸਾਡੇ ਬੱਚਿਆਂ ਦੇ ਕੌਣ ਰਕਸ਼ਾ ਕਰੂਗਾ ਉੱਥੇ? ਕੁਰਸੀਆਂ ਹੈਗੀਆਂ ਨੇ, ਇਹ ਦੇਖ ਲਓ, ਇਹ ਇਹ ਕੁਰਸੀਆਂ ਨਾਲ, ਉਹ ਦੇਖੋ ਉਧਰ ਕੁਰਸੀਆਂ, ਸਾਰੀਆਂ ਨਸ਼ੇੜੀਆਂ ਬਹਿ ਜਾਂਦੇ ਤੇ ਗਾਲਾਂ ਬੜਬੜੀਆਂ ਕੱਢਦੇ ਨੇ, ਮਾਂ ਭੈਣ ਦੀਆਂ ਕਰਦੀਆਂ। ਦੇਖੋ ਕੌਣ ਸੁਣੂਗਾ ਫਿਰ? ਆਪਸ ਵਿੱਚ ਹੀ ਇੰਨੀਆਂ ਗੰਦੀਆਂ ਗਾਲਾਂ ਕੱਢਦੇ, ਅਸੀਂ ਤਾਂ ਫਿਰਨੇ ਤੋਂ ਰਹਿ ਗਏ।
ਕੋਲੇ ਜਾਣਾ ਜਿੱਥੋਂ ਜਿਹਨੂੰ ਵੋਟਾਂ ਦਿੱਤੀਆਂ ਗਈਆਂ। ਅਸੀਂ ਹੋਰ ਇਸ- ਸਾਡੇ ਤਾਂ ਛਾਲ ਉੱਥੋਂ ਤੱਕ ਹੀ ਹੈ, ਹੋਰ ਅਸੀਂ ਕਿਤੇ ਕੋਲੇ ਜਾਈਏ? ਐਮਐਲਏ ਸਾਹਿਬ ਕਾ ਕਹਿੰਦੇ ਆ, ਚਲੋ ਤਾਂ ਅਸੀਂ ਆ ਜੰਨੇ ਆ, ਬਸ ਭੇਜ ਦਿੰਦੇ ਆ ਬੰਦੇ, ਆ ਜੰਨੇ ਆ, ਘੰਟੇ ਤੱਕ ਆ ਜਾਂਦੇ, ਦੋ ਘੰਟੇ ਤੱਕ ਆ ਜਾਂਦੇ ਆ, ਕੋਈ ਨਹੀਂ ਆਉਂਦਾ ਹੈਗਾ ਸ਼ਾਮ ਤੱਕ। ਆ ਵੇਖੋ ਡੰਗ- ਡੰਗਰ ਵਿਕਾਸ ਕਰਦੇ ਗਏ, ਆ ਵੇਖੋ ਡੰਗਰ ਵਿਕਾਸ ਕਰ ਰਹੇ ਗੇ ਇੱਥੇ। ਡੰਗਰਾਂ ਤੋਂ ਇੰਨਾ ਡਰ ਲੱਗਦਾ, ਬਾਈ ਟਾਈਮ ਤਾਂ ਲੜਦੇ ਲੜਦੇ ਥੱਲੇ ਕੰਧਾਂ ਕੰਧਾਂ ਤੋੜ ਦਿੰਦੇ ਗੇ, ਗੱਡੀਆਂ ਤੋੜ ਦਿੰਦੇ ਗੇ ਇੱਥੇ ਬਾਈ ਟਾਈਮ ਤਾਂ।
ਇਹ ਮੰਗ ਹੈ ਸਾਡੇ ਤੋਂ ਉਹਨਾਂ ਤੋਂ ਜੀ, ਹੱਥ ਜੋੜ ਕੇ ਜੀ, ਇਹਦਾ ਸੁਧਾਰ ਕਰੋ ਜੀ, ਇਹ ਸਫਾਈ ਕਰਾਵੇ ਜੀ ਜਿਹੜੇ ਵੀ ਹੈਗੇ ਜੀ ਉਹਨਾਂ ਦੇ ਮਹਿਕਮੇ ਦੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਦੇ ਹਲਕਾ ਪੂਰਬੀ ਡਬਲਯੂ ਐਸ ਕਲੋਨੀ ਦੇ ਵਿੱਚ ਖੜੇ ਹਾਂ, ਜਿੱਥੇ Park ਤਾਂ ਬਣਾਈ ਗਈ ਸੀ ਕਾਂਗਰਸ ਸਰਕਾਰ ਵੇਲੇ, ਤਾਂ ਉਸ ਸਰਕਾਰ ਤਾਂ ਬਦਲ ਗਈ, ਲੇਕਿਨ ਨਵੀਂ ਸਰਕਾਰ ਆਈ ਤਾਂ ਉਹ ਪਾਰਕਾਂ ਦੀ ਸਾਂਭ ਸੰਭਾਲ ਨਹੀਂ ਹੈ। ਇਹ ਮੇਰੇ ਪਿੱਛੇ ਇੱਕ ਮੰਦਿਰ ਹੈ ਜਿੱਥੇ ਪ੍ਰਭੂ ਭੋਲੇ ਸ਼ੰਕਰ ਵਿਰਾਜਮਾਨ ਨੇ, ਸ਼ਨੀ ਦੇ ਮਹਾ- ਅ, ਵਿਰਾਜਮਾਨ ਨੇ, ਬਾਲਮੀਕੀ ਮਹਾਰਾਜ ਬ- ਵਿਰਾਜਮਾਨ ਨੇ ਇੱਥੇ। ਲੇਕਿਨ ਤੁਹਾਨੂੰ ਉਹ ਤਸਵੀਰ ਦਿਖਾ ਰਹੇ ਇਸ Park ਦੀ, ਜਿੱਥੇ ਗੰਦ ਦੇ ਵੱਡੇ ਵੱਡੇ ਟੀਲੇ ਲੱਗੇ ਹੋਏ ਨੇ। ਇਹ ਤਸਵੀਰਾਂ ਨੇ, ਇਹ ਦਿਖਾਈਆਂ ਜਾ ਰਹੀਆਂ। ਬੱਚੇ ਗੰਦ ਦੇ ਵਿੱਚ ਹੀ ਝੂਲੇ ਝੂਲਣ ਨੂੰ ਮਜਬੂਰ ਹੋਏ ਪਏ ਨੇ। ਜਿੰਨਾ ਗੰਦ ਇੱਥੇ ਪਿਆ ਹੋਇਆ ਵਾ ਕਿ ਕਿੰਨਾ ਕੁ ਬਿਮਾਰੀਆਂ ਜਿਹੜੀਆਂ ਨੇ ਇੱਥੋਂ ਦੀ ਆ ਸਕਦੀਆਂ ਕਿ ਨਹੀਂ ਆ ਸਕਦੀਆਂ, ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿੰਨੀਆਂ ਬਿਮਾਰੀਆਂ ਇੱਥੋਂ ਦੀ ਆ ਸਕਦੀਆਂ ਨੇ। ਲੇਕਿਨ ਬੱਚੇ ਇੰਨੇ ਬੇਬਸ ਹੋਏ ਪਏ ਨੇ ਕਿ ਝੂਲੇ ਝੂਲਨੇ ਨੇ, ਲੇਕਿਨ ਹਾਲਾਤ ਇੰਨੇ ਮਾੜੇ ਨੇ ਇਸ Park ਦੇ ਕਿ ਲੋਕ ਇਕੱਠੇ ਹੋ ਗਏ ਨੇ। ਕੀ ਨਾਮ ਕੀ ਹੈ ਮਾਤਾ ਜੀ ਤੁਹਾਡਾ? ਨਾਮ ਕੀ ਹੈ?
ਕਮਲੇਸ਼।
ਕਮਲੇਸ਼ ਜੀ, ਕਿੰਨੇ ਸਾਲ ਤੋਂ ਰਹਿੰਦੇ ਹੋ ਉੱਥੇ?
ਅਸੀਂ ਹੋ ਗਏ ਜੀ तीस तीस साल तो हो ही गए रहते रहते।
ਤੀਹ ਸਾਲ ਦੇ ਵਿੱਚ ਕੀ ਦੇਖਿਆ?
कुछ भी नहीं देखा सुधा।
ਇੰਨਾ ਸੋਹਣਾ Park ਹੈ ਤੁਹਾਡਾ।
सोना Park का की करे, लोग की तो गंदगी इतना सिट्टा लग रहा है इसमें तो कोई झाड़ू वाला नहीं, कोई अमेला नहीं, कोई कोई नहीं आता, प्रधानमंत्री कोई नहीं आता है तो।
ਹੂੰ ਲੇਕਿਨ ਇੰਨਾ ਸੋਹਣਾ Park ਤੁਹਾਨੂੰ ਬਣਾ ਕੇ ਦੇਤਾ ਸਰਕਾਰ ਨੇ ਕਿ ਤੁਸੀਂ ਨਜ਼ਾਰੇ ਲੁੱਟੋ, ਨਜ਼ਾਰੇ ਫ੍ਰੀ ਦੇ ਨਜ਼ਾਰੇ ਨੇ, ਫ੍ਰੀ ਦੇ ਝੂਲੇ ਨੇ। ਬੱਚਿਓ, ਤੁਸੀਂ ਇੱਧਰ ਹੋ ਜਾਓ। ਨਹੀਂ ਨਹੀਂ, ਬੋਲੋ ਬੋਲੋ ਬੋਲੋ।
ਹਾਂਜੀ, ਜਦੋਂ ਦਾ Park ਬਣਿਆ ਤਦੋਂ ਕੋਈ ਸਫਾਈ ਕਿਸੇ ਨੇ ਕੀਤੀ ਨਹੀਂ ਜੀ ਇੱਥੇ।
ਹਾਂ
ਲਾਈਟਾਂ ਖਰਾਬ ਹੈਗੀਆਂ ਜੀ ਤੇ ਬੱਚਿਆਂ ਇੱਥੇ ਗੰਦਗੀ 'ਚ ਖੇਲਦੇ ਜੀ, ਚੰਗਾ ਨਹੀਂ ਲੱਗਦਾ ਜੀ ਸਾਨੂੰ।
ਹਾਂ ਹੂੰ
ਅਸੀਂ ਆਪ ਖੁਦ ਸਫਾਈ ਕਰਦੇ ਆ ਜੀ ਇੱਥੇ ਦੀ ਜੀ।
ਹੂੰ
ਸਾਡੀ ਸਰਕਾਰ ਵੱਲੋਂ ਇਹ ਮੰਗ ਮੰਗ ਹੈ ਕਿ ਇਸ Park ਦੀ ਸਫਾਈ ਹੋਣਾ ਚਾਹੀਦੀ ਹੈ ਜੀ।
ਇਹ ਕਾਂਗਰਸ ਵੇਲੇ ਬਣਿਆ ਸੀ Park, ਯਾਦ ਹੋਣਾ ਤੁਹਾਨੂੰ ਸਾਰਿਆਂ ਨੂੰ ਕਿ ਵੱਡੇ ਵੱਡੇ ਝੂਲੇ ਤੇ ਉਸ ਸਰਕਾਰ ਨੇ ਟੈਂਡਰ ਲਾਏ ਸੀਗੇ, ਉਦੋਂ ਬਣੇ ਸੀਗੇ। ਲੇਕਿਨ ਹੁਣ ਸਾਂਭ ਸੰਭਾਲ ਕਿਉਂ ਨਹੀਂ? ਕਿਉਂ ਨਰਕ ਭਰੀ ਜ਼ਿੰਦਗੀ ਜੀ ਰਹੇ ਹੋ?
ਦੇਖ ਲਓ ਜੀ, ਇਹ ਸਰਕਾਰ ਇੱਦਾਂ ਦੀ ਹੈ ਜੀ, ਅਸੀਂ ਤਾਂ ਸਾਡੇ ਸਾਹਮਣੇ ਤਾਂ ਹੈ ਹੀ ਜੋ ਹੈਗਾ ਜੀ, ਦੇਖ ਰਹੇ ਹਾਂ ਜੀ ਅਸੀਂ ਤਾਂ।
ਹੂੰ
ਇਹ ਮੰਗ ਹੈ ਸਾਡੇ ਤੋਂ ਉਹਨਾਂ ਤੋਂ ਜੀ, ਹੱਥ ਜੋੜ ਕੇ ਜੀ, ਇਹਦਾ ਸੁਧਾਰ ਕਰੋ ਜੀ, ਇਹ ਸਫਾਈ ਕਰਾਵੇ ਜੀ ਜਿਹੜੇ ਵੀ ਹੈਗੇ ਜੀ ਉਹਨਾਂ ਦੇ ਮਹਿਕਮੇ ਦੇ।
ਹੂੰ ਹੂੰ ਹੂੰ
ਅਸੀਂ ਤਾਂ ਇਹੀ ਚਾਹੁੰਦੇ ਜੀ ਇਹਦੀ ਸਫਾਈ ਕਰਾਏ, ਰੇਖ ਦੇ ਕਰਾਵੇ ਜੋ ਵੀ ਹੈ ਇਹਦਾ। ਆ ਤੁਹਾਡੇ ਸਾਹਮਣੇ ਦੇਖ ਲਓ, ਲਾਈਟਾਂ ਦੋ ਲੱਗੀਆਂ, ਉਹ ਵੀ ਨਹੀਂ ਚੱਲਦੀਆਂ। ਤੁਹਾਡੇ ਸਾਹਮਣੇ ਦੇਖ ਲਓ ਕੂੜੇ ਦੇ ਕੂੜੇ ਦੇ ਢੇਰ, ਅਸੀਂ ਆਪ ਝਾੜੂ ਮਾਰ।
ਫਿਰ ਇੱਥੇ ਨਸ਼ੇੜੀ ਵੀ ਬਹਿੰਦੇ ਹੋਣੇ ਨੇ, ਨਸ਼ੇੜੀ ਵੀ ਬਹਿੰਦੇ ਹੋਣੇ ਆ, ਜੁਆਰੀ ਵੀ ਬਹਿੰਦੇ ਹੋਣੇ ਨੇ।
ਹਾਂਜੀ, ਨਸ਼ੇੜੀ ਵੀ ਬੰਦੇ ਜੀ, ਸਭ ਕੁਝ ਹੁੰਦਾ ਜੀ।
ਹੂੰ ਫਿਰ ਤੁਸੀਂ ਜਾਂਦੇ ਕਿੱਥੇ ਜਦੋਂ ਨਸ਼ੇੜੀ ਤੇ ਜੁਆਰੀ ਇੱਥੇ ਬਹਿ ਜਾਂਦੇ ਹੋਣਗੇ?
ਸਾਰਿਆਂ ਕੋਲ ਜਾਈਦਾ ਜੀ।
ਸਾਰੇ ਕੋਲ ਜਾਈਦਾ, ਰੋਕਣਾ ਕਿਹਨੂੰ, ਰੋਕਣਾ ਕਿਹਨੂੰ?
ਨਾ ਨਾ। ਹੂੰ
ਜੇ ਅਸੀਂ ਰੋਕੀਏ ਤਾਂ ਸਾਡੇ ਬੱਚੇ ਨੂੰ ਮਾਰਨਾ ਪੈ ਜਾਣਾ ਉਹਨਾਂ ਨੇ।
ਅੱਛਾ।
ਹਾਂ, ਫਿਰ ਅਸੀਂ ਰਾਤ ਬਰਾਤ ਸਾਡੇ ਬੱਚਿਆਂ ਦੇ ਕੌਣ ਰਕਸ਼ਾ ਕਰੂਗਾ ਉੱਥੇ?
ਹੂੰ
ਤਾਂ ਅਸੀਂ ਤਾਂ ਜਾਣ ਤੋਂ ਰਹੇ ਬੱਚਿਆਂ ਨਾਲ, ਅਸੀਂ ਤਾਂ ਹੁਣ ਘਰੇ ਰਹਿਣਾ ਨਾ, ਬੱਚੇ ਦੀ ਦੇਖਭਾਲ ਕਿੰਨੇ ਕਰਨੀ ਫਿਰ ਰਾਤ ਨੂੰ ਆਉਂਦੇ ਨੇ ਡਿਊਟੀਆਂ ਤੋਂ।
ਹੂੰ ਹੂੰ ਤੁਹਾਡਾ ਇਲਾਕਾ ਬਦਲਤਾ, ਨੁਹਾਰ ਬਦਲਦੀ, ਤੁਹਾਡੇ ਇਲਾਕੇ ਦੀ ਨੁਹਾਰ ਬਦਲ ਗਈ ਸੀ ਜਦੋਂ Park ਬਣਿਆ ਸੀ, ਡਿਵੈਲਪਮੈਂਟ ਹੋਈ ਸੀਗੀ।
ਹਾਂ ਹਾਂ ਹਾਂ।
ਹੁਣ ਨੁਹਾਰ ਕਿੱਦਾਂ ਦੀ ਹੈ?
ਹੁਣ ਕਿਆ, ਹੁਣ ਅਸੀਂ ਆਪ ਸਾਫ਼ ਕਰਦੇ ਹਾਂ ਤਾਂ ਸਾਫ਼ ਹੁੰਦਾ ਹੈ, ਤਾਂ ਨਹੀਂ ਤਾਂ ਇੱਥੇ ਕੋਈ ਦੇਖਣ ਵੀ ਨਹੀਂ ਆਉਂਦਾ ਨਾ, ਬਿਲਕੁਲ ਨਹੀਂ।
ਅੱਛਾ, ਕੋਈ ਵੀ ਨਹੀਂ ਆਉਂਦਾ।
ਇਹ ਸ਼ੈੱਡ ਬਣਿਆ ਸੀਗਾ ਪਹਿਲੇ, ਤੇ ਇਹ ਸ਼ੈੱਡ ਦੁਬਾਰਾ ਫੇਰ ਉਹਨਾਂ ਤੋੜ ਕੇ ਫੇਰ ਦੁਬਾਰਾ ਬਣਾ ਕੇ ਚਲੇ ਗਏ ਦੂਜੀ ਸਰਕਾਰ ਜਿਹੜੀ ਆਈ ਹੈ ਹੁਣ ਆਪ ਦੀ।
ਇਹ ਤਾਂ ਕਿਹਾ ਜਾਂ ਹੂੰ ਹੂੰ ਇਹ ਤਾਂ ਕਰਕੇ ਬਣਾਇਆ ਗਿਆ ਸੀਗਾ ਕਿ ਇੱਥੇ ਤੁਸੀਂ ਆ ਕੇ ਬੈਠ ਜਾਓ, ਤੇ ਲੇਕਿਨ ਕੁਰਸੀਆਂ ਕਿੱਥੇ ਹੈ?
ਬੈਠਦੇ ਨਾ, ਪਰ ਪਤਾ ਕੀ ਹੈ, ਪਰ ਪਹਿਲੇ ਬਣਿਆ ਸੀਗਾ।
ਕੁਰਸੀਆਂ ਕਿੱਥੇ ਹੈ?
ਕੁਰਸੀਆਂ ਤਾਂ ਇਹ ਹੈਗੀਆਂ, ਕੁਰਸੀਆਂ ਹੈਗੀਆਂ ਨੇ, ਇਹ ਦੇਖ
ਆਈ ਹੈ ਕੁਰਸੀਆਂ
ਹਾਂਜੀ
ਲਓ, ਇਹ ਇਹ ਕੁਰਸੀਆਂ ਨਾ, ਉਹ ਦੇਖੋ ਉਧਰ ਕੁਰਸੀਆਂ ਸਾਰੀਆਂ ਨਸ਼ੇੜੀਆਂ ਬਹਿ
ਹਾਂਜੀ।
ਆ ਗਏ ਨਸ਼ੇੜੀ ਬੈਠੇ ਨੇ ਸ਼ਾਮ ਨੂੰ।
ਜਾਂਦੇ ਤੇ ਗਾਲਾਂ ਬੜਬੜੀਆਂ ਕੱਢਦੇ ਨੇ, ਮਾਂ ਭੈਣ ਦੀਆਂ ਕਰਦੀਆਂ, ਦੇਖੋ ਕੌਣ ਸੁਣੂਗਾ ਫਿਰ?
ਅੱਛਾ। ਹੂੰ
ਆਪਸ ਵਿੱਚ ਹੀ ਇੰਨੀਆਂ ਗੰਦੀਆਂ ਗਾਲਾਂ ਕੱਢਦੇ, ਅਸੀਂ ਤਾਂ ਫਿਰਨੇ ਤੋਂ ਰਹਿ ਗਏ।
ਤੁਸੀਂ ਵਿਧਾਇਕ ਸਾਹਿਬ ਕੋਲ ਨਹੀਂ ਗਏ, ਭੋਲਾ ਜੀ ਕੋਲ?
ਉਹਦੇ ਕੋਲ ਤਾਂ ਨਹੀਂ, ਕਿੱਥੇ ਉਹਨਾਂ ਦਾ ਬਹਿੰਦਾ ਹੈਗਾ ਆਪ ਦੀ ਪਾਰਟੀ ਦਾ, ਉਹਨੇ ਉਹਨੂੰ ਕਿੰਨੀ ਵਾਰੀ ਕਿਹਾ, ਉਹਨੂੰ ਕਿੰਨੀ ਵਾਰੀ ਕਿਹਾ ਹੈਗਾ।
ਉਹਨੂੰ ਕਈ ਵਾਰੀ ਕਿਹਾ ਸੀ ਤਾਂ
ਕੀ ਨਾਮ ਹੈ ਜੀ ਉਹਦਾ?
दर्शन कई बारी गए उनके पास भी तो सुनाई नहीं देते।
ਦਰਸ਼ਨ। ਹਾਂ, ਕੀ ਕਹਿੰਦੇ ਨੇ?
वो कहेंगे वो ਤੁਸੀਂ ਆਪ ਕਰਾਓ।
ਤੁਸੀਂ ਆਪ ਕਰਾਓ। ਤੇ ਸਰਕਾਰ ਨੂੰ ਜਿਹੜੀ ਵੋਟਾਂ ਪਾਈਆਂ
हाँ जी, वो कुछ नहीं कह रहे Park की ਤੁਸੀਂ ਕਰੋ ਦੇਖਭਾਲ, ਤੁਸੀਂ ਆਪ ਸਾਫ ਕਰਾਓ।
ਥੋੜੀ ਢਾਹ ਸਕਦੇ, ਉਹ ਤਾਂ ਪੁਲਿਸ ਆਵੇ, ਦੇਖੋ ਨਸ਼ੇੜੀਆਂ ਨੂੰ ਅਸੀਂ ਥੋੜੀ ਢਾਹ ਸਕਦੇ, ਪੁਲਿਸ ਆਵੇ, ਉਹ ਫੇਰਾ ਪਾਵੇ, ਉਹ ਢਾਵੇ ਨਾ, ਅਸੀਂ ਬੱਚੇ ਮਰਵਾਣੇ ਆਪਣੇ।
ਕਿੱਦਾਂ? ਹੂੰ ਹੂੰ ਹੂੰ
ਨਾਲ Park ਦੀ ਫੰਡਿੰਗ ਵੀ ਜਾਂਦੀ ਹੈ, ਇੱਕ ਵਾਰੀ ਵੀ ਸਫਾਈ ਨਹੀਂ ਹੋਈ ਜਦੋਂ ਦਾ Park ਬਣਿਆ, ਇੱਕ ਵਾਰੀ ਵੀ ਨਹੀਂ ਬਣਿਆ, ਇੱਕ ਵਾਰੀ ਵੀ ਠੀਕ ਇਹਨਾਂ ਸਫਾਈ ਨਹੀਂ ਕਰਵਾਈ ਹੈ ਜੀ।
ਹਾਂ,
ਸਾਡੀ ਮੰਗ ਇਹ ਹੈ ਵੀ ਇੱਥੇ
ਕਰਦੇ ਸੀ ਇੱਥੇ।
ਤੁਹਾਡੇ ਕੋਲ ਤੁਹਾਡੇ ਕੋਲ ਦਰਸ਼ਨ ਨੰਬਰ ਹੈਗਾ ਕਿਸੇ ਕੋਲ? ਨੰਬਰ ਹੈਗਾ ਜਿਹੜਾ ਤੁਸੀਂ ਕਹਿ ਰਹੇ ਹੋ ਕੋਈ ਦਰਸ਼ਨ ਦਰਸ਼ਨ ਹੈਗਾ?
नहीं नहीं, ਲੰਬਰ ਨਹੀਂ ਹੈਗਾ।
ਉਹ ਵਾਰਡ ਪ੍ਰਧਾਨ ਆਏ ਭਾਈ। ਹੈ, ਵਾਰਡ ਪ੍ਰਧਾਨ ਦਾ ਕੰਮ ਕੀ ਹੁੰਦਾ?
ਵਾਰਡ ਪ੍ਰਧਾਨ
ਵਾਰਡ ਪ੍ਰਧਾਨ ਦਾ ਕੰਮ ਕੀ ਹੁੰਦਾ?
ਭਾਜੀ, ਉਹ ਆਪਣੇ ਆਪ ਦੇਖਣਗੇ।
ਹੂੰ
ਉਹ ਕਹਿੰਦੇ ਵੀ ਤੁਸੀਂ ਸਫਾਈ ਕਰੋ।
ਹੂੰ ਤੁਸੀਂ ਆਪ ਹੀ ਜਦੋਂ ਸਫਾਈ ਕਰਨੀ ਹੈ ਤੇ ਫਿਰ ਤੁਸੀਂ ਜਦੋਂ
ਗਲੀ ਦੀ ਲਾਈਟ ਵੀ ਅਸੀਂ ਅਖਬਾਰ ਵਿੱਚ ਨੰਬਰ ਆਂਦਾ, ਮੈਂ ਗਲੀ ਦੀ ਲਾਈਟ ਆਪ ਠੀਕ ਕਰਵਾਈ ਸੀ ਉਹਨਾਂ ਤੋਂ, ਅਖਬਾਰ ਵਿੱਚ ਨੰਬਰ ਆਂਦਾ ਹੈ, ਅਸੀਂ ਫੋਨ ਕਰਕੇ ਉਹਨਾਂ ਨੂੰ ਸੱਦੇ ਤੋਂ ਉਹ ਤੁਰੰਤ ਆ ਕੇ ਲਾਈਟ ਠੀਕ ਕਰਕੇ ਗਏ ਸੀਗੇ।
ਇਹਦਾ ਪੰਜਾਹ ਵਾਰੀ ਕਹਿ ਚੁੱਕੇ ਅਸੀਂ,
ਇਹ ਲਾਈਟਾਂ ਕੋਈ ਚੋਰੀ ਕਰਕੇ ਲੈ ਗਿਆ?
ਪਰ ਇਹ ਨਹੀਂ ਪਤਾ ਸਾਨੂੰ, ਪਰ ਨਸ਼ੇੜੀਏ ਲੈ ਜਾਂਦੇ, ਹੁਣ ਕੌਣ ਰਾਤ ਨੂੰ ਦੇਖੂਗਾ?
ਨਸ਼ੇੜੀ ਲੈ ਜਾਂਦੇ
ਅੱਛਾ, ਫਿਰ ਉਹਨਾਂ ਨੂੰ ਮੈਂ ਜਦੋਂ ਕਿਹਾ, ਮੈਂ ਕਿਹਾ ਵੀ ਅਸੀਂ ਗਲੀ ਦੀ ਲਾਈਟ ਤੁਸੀਂ ਠੀਕ ਤਾਂ ਕਰਤੀ, ਵੀ ਮੈਂ ਕਿਹਾ Park ਦੀ ਲਾਈਟ ਨਹੀਂ ਆਂਦੀ। ਉਹ ਕਹਿੰਦੇ Park ਸਾਡੇ ਵੱਲੇ ਨਹੀਂ ਹੁੰਦਾ ਹੈਗਾ, ਗਲੀ ਵਾਲੇ ਜਿਹੜੇ ਆਂਦੇ ਨਾ, ਤੇ ਉਹ ਨੰਬਰ ਅਖਬਾਰ 'ਚ ਆਂਦਾ ਹੈ, ਉਹ ਮੈਂ ਤੁਹਾਨੂੰ ਨੰਬਰ ਹੁਣ ਵੀ ਤੁਹਾਨੂੰ ਦਿਖਾ ਦੂੰਗੀ।
ਹੂੰ
ਉਹ ਠੀਕ ਕਰ ਗਏ ਸੀ ਉਦੋਂ ਹੀ ਸਾਡੀ ਲਾਈਟ।
ਹੂੰ ਤੇ ਫਿਰ ਆ ਕਿਹਦੇ ਅੰਡਰ ਆਉਂਦਾ? ਕਾਰਪੋਰੇਸ਼ਨ ਦੀ ਲਾਈਟ ਲੱਗੀ ਹੈ, ਕਾਰਪੋਰੇਸ਼ਨ ਦੀ ਤਾਰ ਲੱਗੀ ਹੈ, ਹੋਰ ਕਿਹਦੇ ਅੰਡਰ ਆ ਗਿਆ?
ਹੁਣ ਇਹ ਨਹੀਂ ਪਤਾ ਕਿਹਦੇ ਅੰਡਰ ਆਂਦੇ, ਹੁਣ ਸਾਨੂੰ ਇੰਨਾ ਪਤਾ ਜੀ ਹੋਵੇ ਤਾਂ ਅਸੀਂ ਉਹਦੇ ਕੋਲ ਨਾ ਜਾਈਏ ਫਿਰ।
ਸੁਣਵਾਈ ਕਿਸੇ ਦੀ ਨਹੀਂ ਭਾਜੀ ਇੱਥੇ।
ਹਾਂ।
ਫਿਰ ਤੁਸੀਂ ਆਪਣੇ ਮਕਾਨ ਹੀ ਬਣਾ ਲਓ ਉੱਥੇ, ਮਕਾਨ ਬਣਾ ਕੇ।
ਮੈਂ ਗੱਲ ਦੱਸਦਾ, ਸਾਰਿਆਂ ਕੋਲ ਜਾ ਕੇ ਆ ਗਿਆ ਜੀ ਭਾਜੀ, ਸਾਰਿਆਂ ਕੋਲ ਜਾ ਕੇ ਆ ਗਿਆ ਮੈਂ।
ਹੈ
ਨਾ ਕੋਈ ਸੀਵਰ ਦੀ ਸੁਣਵਾਈ ਹੈ, ਨਾ ਇੱਥੇ ਪਾਣੀ ਦੀ ਸੁਣਵਾਈ ਹੈ। ਹੁਣ ਉਹ ਆ ਪਿੱਛੇ ਆਈ ਸੀ ਸਰਕਾਰ, ਇਹਨਾਂ ਨੇ ਟਿਊਬਵੈੱਲ ਲਾਤਾ, ਪਾਣੀ ਸਪਲਾਈ ਆ ਰਿਹਾ, ਪਰ ਗਟਰ ਨਹੀਂ ਖੁੱਲਦੇ ਇੱਥੇ ਦੇ। ਦੂਜੀ ਗੱਲ ਹੈ, ਪਾਣੀ ਸਪਲਾਈ ਆਂਦੀ ਆ, ਗੰਦੀ ਆਂਦੀ ਇੱਥੇ। ਹੁਣ ਭਾਈ ਐਸੀ ਸਫਾਈ ਕਰਦੇ ਆ ਸੰਡੇ ਸੰਡੇ ਇੱਥੇ। ਮੈਂ ਇਹ ਗੱਲ ਕਹਿ ਰਿਹਾ, ਕਿਹੜੀ ਸਰਕਾਰ ਹੈਗੀ ਜਿਹੜੀ ਸਾਨੂੰ ਪੁੱਛਦੀ ਨਹੀਂ ਹੈਗੀ ਇੱਥੇ? ਅਸੀਂ ਬਗੈਰ ਆ ਗਏ, ਕਿਸੇ ਤੋਂ ਬਾਹਰ ਆ ਗਏ ਆ। ਅਸੀਂ ਤਾਂ ਵੋਟ ਦੇਈਦੀ ਆ, ਸਾਨੂੰ ਵੋਟ ਦੇ ਲੈਣ ਤੋਂ ਮਤਲਬ ਆ ਉਹਨਾਂ ਦਾ।
ਵੋਟਾਂ
ਤੁਸੀਂ ਆਵਾਮ ਜਾਓਗੇ ਕਿੱਥੇ? ਤੁਸੀਂ ਆਵਾਮ ਹੋ, ਹੁਣ ਜਾਣਾ ਕਿੱਥੇ ਫਿਰ?
ਆਪਣੇ ਆਪ ਹੀ ਕਰੀਦਾ ਆਪਾਂ
ਨਹੀਂ ਸਰ, ਅਸੀਂ ਤਾਂ
ਤੁਸੀਂ ਇੱਕ ਇੱਕ
ਮਿਲ ਜੁਲ ਕੇ।
ਅਸੀਂ ਤਾਂ ਆਪਣੇ ਉਸੇ ਐਮਐਲਏ ਕੋਲੇ ਜਾਣਾ ਜਿੱਥੋਂ ਜਿਹਨੂੰ ਵੋਟਾਂ ਦਿੱਤੀਆਂ ਗਈਆਂ।
ਤੁਸੀਂ ਬੁਲਾ
ਅਸੀਂ ਹੋਰ ਇਸ- ਸਾਡੇ ਤਾਂ ਛਾਲ ਉੱਥੋਂ ਤੱਕ ਕੀ ਹੈ, ਹੋਰ ਅਸੀਂ ਕਿਤੇ ਕੋਲੇ ਜਾਈਏ?
ਕੀ ਕਹਿੰਦੇ ਐਮਐਲਏ ਸਾਹਿਬ?
ਐਮਐਲਏ ਸਾਹਿਬ ਕਾ ਕਹਿੰਦੇ ਚਲੋ ਤਾਂ ਅਸੀਂ ਆ ਜੰਨੇ ਆ, ਬਸ ਭੇਜ ਦਿੰਨੇ ਆ ਬੰਦੇ, ਆ ਜੰਨੇ ਆ, ਘੰਟੇ ਤੱਕ ਆ ਜਾਂਦੇ, ਦੋ ਘੰਟੇ ਤੱਕ ਆ ਜਾਂਦੇ ਆ, ਕੋਈ ਨਹੀਂ ਆਉਂਦਾ ਹੈਗਾ ਸ਼ਾਮ ਤੱਕ।
ਕੋਈ ਵੀ ਨਹੀਂ ਆਂਦਾ ਇੱਥੇ।
ਆਹ ਵੇਖੋ ਡੰਗ- ਡੰਗਰ ਵਿਕਾਸ ਕਰਦੇ ਹੈਗੇ, ਆਹ ਵੇਖੋ ਡੰਗਰ ਵਿਕਾਸ ਕਰ ਰਹੇ ਹੈਗੇ ਇੱਥੇ। ਡੰਗਰਾਂ ਤੋਂ ਇੰਨਾ ਡਰ ਲੱਗਦਾ, ਬਾਈ ਟਾਈਮ ਤਾਂ ਲੜਦੇ ਲੜਦੇ ਸਾਲੇ ਕੰਧਾ ਕੰਧਾ ਤੋੜ ਦਿੰਦੇ ਹੈਗੇ, ਗੱਡੀਆਂ ਤੋੜ ਦਿੰਦੇ ਹੈਗੇ ਇੱਥੇ।
ਲੜਦੇ ਲੜਦੇ ਗੱਡੀਆਂ ਤੋੜ ਦਿੰਦੇ ਨੇ।
ਬਾਈ ਟਾਈਮ ਤਾਂ ਇੰਨਾ ਬੁਰਾ ਹਾਲ ਹੁੰਦਾ, ਜਵਾਕਾਂ ਦੇ ਉੱਤੇ ਚੜ ਜਾਂਦੇ ਹੈਗੇ।
ਬਾਈ, ਇਹ ਹਾਲਾਤ ਕਦੋਂ ਦੇ ਨੇ?
ਇਹ ਜੀ ਦੇਖੋ ਜੀ, ਕਈ ਸ- ਦਿਨਾਂ ਤੋਂ ਆ ਰਹੇ ਨੇ ਹਾਲਾਤ ਜੀ। ਜਦੋਂ ਦਾ Park ਬਣਿਆ ਨਾ, ਉਦੋਂ ਤੋਂ ਹੀ ਹਾਲ ਹੈ ਜੀ। ਸੁਣੋ ਜੀ ਇਹਨਾਂ ਦੇ ਇਹਨਾਂ ਬਿਆਨ ਸੁਣੋ ਜੀ।
ਅਸੀਂ ਤਾਂ ਕਈ ਵਾਰੀ ਗਏ, ਲਾਈਟ ਖਰਾਬ ਸੀ, ਲਾਈਟ ਠੀਕ ਕਰਾਉਣ ਕਈ ਵਾਰੀ ਅਸੀਂ ਗਏ ਆ, ਸਾਨੂੰ ਕਦੇ ਆ ਹੁਣ ਆਂਦੇ ਹੁਣ ਆਂਦੇ, ਕਦੇ ਸਾਡੀ ਲਾਈਟ ਠੀਕ ਨਹੀਂ ਕੀਤੀ।
ਗਏ ਜੀ ਦਸ ਵਾਰ ਗਏ ਨੇ ਜੀ।
ਅਸੀਂ ਬਾਹਰੋਂ ਨੰਬਰ ਲੱਭ ਕੇ, ਅਸੀਂ ਮੋਬਾਈਲ ਦੇ ਵਿੱਚ ਲੱਭ ਕੇ ਨੰਬਰ, ਤਾਂ ਬੰਦਾ ਠੀਕ ਕਰਕੇ ਗਿਆ ਜੀ। ਲਾਈਟਾਂ ਹਾਲੇ ਤੱਕ ਠੀਕ ਨਹੀਂ ਹੋਈਆਂ ਸੀ।
ਮਤਲਬ ਇਹ ਜਿਹੜੇ ਪ੍ਰਧਾਨ ਬਣਾਏ ਹੋਏ ਕੰਮ ਨਹੀਂ ਕਰਦੇ?
ਨਹੀਂ ਜੀ, ਬਿਲਕੁਲ ਨਹੀਂ ਕਰਦੇ। ਅਸੀਂ ਤਾਂ ਕਈ ਵਾਰੀ ਇਹਦੇ ਕੋਲ ਗਏ ਆ, ਪਰ ਇੱਕ ਵਾਰੀ ਵੀ ਨਹੀਂ ਬੰਦਾ ਆਇਆ ਜੀ।
ਮੈਂ ਵੀ ਜੀ ਫੋਨ ਕੀਤਾ ਜੀ, ਮੈਂ ਐਮਐਲਏ ਸਾਹਿਬ ਦੇ ਦਫ਼ਤਰ 'ਚ ਫੋਨ ਕੀਤਾ ਜੀ, ਬੰਟੀ ਭਾਜੀ ਨੇ ਉੱਧਰ ਜੀ, ਸੋਢੀ ਭਾਜੀ ਜੀ, ਉਹਨਾਂ ਨੂੰ ਵੀ ਫੋਨ ਕੀਤਾ ਜੀ।
ਕਦੇ ਕਰਾਨੇ ਜੀ, ਕਰਾਨੇ ਜੀ।
ਮੈਂ ਕਿਹਾ ਲਾਈਟਾਂ Park ਦੀਆਂ ਜੀ ਖਰਾਬ ਹੈ ਜੀ, ਉਹਨਾਂ ਨੂੰ ਰਿਪੇਅਰ ਕਰਾਓ ਜੀ, ਠੀਕ ਕਰਾਓ ਜੀ। ਉਹਨਾਂ ਨੇ ਕਿਹਾ ਜੀ ਸ਼ਾਮ ਤੱਕ ਹੋ ਜਾਣੀ ਹੈ ਜੀ। ਸ਼ਾਮ ਦੀ ਹੋਣ ਲੱਗੀ ਹੈ ਜੀ, ਕੁਛ ਵੀ ਇਹਦੇ ਸੁਧਾਰ ਹੈ ਨਹੀਂਗਾ ਜੀ। ਵੋਟ ਰੱਦ ਹੀ ਹੈ ਜੀ ਆਪਣਾ, ਇਹੀ ਹੋਗਾ ਜੀ, ਵੋਟਰ ਕਾਰਡ ਰੱਦ ਹੋ ਜਾਊਗਾ, ਹੋ ਜਾਊਗਾ ਜੀ। ਆਪਾਂ ਐਂਦਾ ਤੋਂ ਆਪਾਂ ਹੁਣ ਗਲਤੀ ਕਰ ਲਈ, ਦੁਬਾਰਾ ਆਪਾਂ ਗਲਤੀ ਨਹੀਂ ਕਰਾਂਗੇ ਜੀ। ਆਪਾਂ ਜੀ ਨੋਟ ਹੀ ਬਟਨ ਦਬਾ ਦਾਂਗੇ, ਉਸ ਤੋਂ ਵਧੀਆ ਜੀ ਵੋਟ ਹੀ ਆਪਣੀ ਕੈਂਸਲ ਹੋ ਜਾਊਗੀ, ਹੋਰ ਕੀ ਹੋਊਗਾ ਜੀ? ਇਸ ਤੋਂ ਵੱਧ ਕੇ ਸਾਡੇ ਕੋਲ ਕੋਈ ਸਵਾਲ ਹੈ ਨਹੀਂਗਾ ਜੀ। ਜਦੋਂ ਸਾਡਾ ਕੋਈ ਕਲੋਨੀ 'ਚ ਕੋਈ ਸਾਡਾ Park ਦਾ ਸੁਧਾਰ ਨਹੀਂ, ਕਲੋਨੀ ਦਾ ਸੁਧਾਰ ਨਹੀਂ, ਉਸ ਤੋਂ ਵਧੀਆ ਤਾਂ ਆਪਾਂ ਇਹੀ ਹੋਊਗਾ ਜੀ, ਕੋਈ ਸੁਧਾਰ ਹੀ ਨਹੀਂ ਹੈਗਾ ਆਪਣੀ ਕਲੋਨੀ ਦਾ ਜੀ। ਵੋਟਾਂ ਪਾ ਕੇ ਕੀ ਕਰਨਾ ਜੀ? ਸਾਨੂੰ ਵੋਟਾਂ ਦਾ ਕੋਈ ਲਾਭ ਹੀ ਨਹੀਂ ਮਿਲਣਾ ਤਾਂ ਅਸੀਂ ਵੋਟਾਂ ਪਾ ਕੇ ਕੀ ਕਰਨਾ ਜੀ?
ਬੂਟੇ ਬਾਟੇ ਆਪਣੇ ਹੱਥੇ ਲਾਏ ਆ ਅਸੀਂ। ਜਿਹੜੇ ਪੇੜ ਖੜੇ ਆ ਨਾ ਇੱਥੇ, ਅਸੀਂ ਆਪਣੇ ਹੱਥੇ ਲਾਏ ਆ। ਸਰਕਾਰ ਕਹਿੰਦੀ ਅਸੀਂ ਲਾਏ ਆ, ਕੋਈ ਨਹੀਂ ਕਿਸੇ ਨੇ ਲਾਇਆ। ਅਸੀਂ ਇੱਥੇ ਅਸੀਂ ਕਹਿ ਰਹੇ ਹਾਂ ਸਾਡੀ ਮੰਗ ਪੂਰੀ ਕਰੇ, ਇਹਦੀ ਸਫਾਈ ਕਰੇ, ਆਪਣਾ ਧਿਆਨ ਤਾਂ ਰੱਖੇ। ਸਰਕਾਰ ਨੂੰ ਹਰ ਵਾਰੀ ਵੋਟ ਦੇ ਦੀ ਹੈ, ਹਰ ਨਵੀਂ ਸਰਕਾਰ ਆਂਦੀ ਸਾਨੂੰ ਭੁੱਲ ਜਾਂਦੀ।
ਹਾਲਾਤ ਦਿਖਾਏ ਜਾਣੇ ਈਡਬਲਯੂਐਸ ਕਲੋਨੀ ਦੇ ਇੱਕ Park ਦੇ, ਜਿੱਥੇ Park ਤਾਂ ਬਣਾਇਆ ਗਿਆ ਸੀਗਾ ਬੱਚਿਆਂ ਦੀ ਸਹੂਲਤਾਂ ਵਾਸਤੇ ਤੇ ਲੋਕਾਂ ਦੀ ਸਹੂਲਤਾਂ ਵਾਸਤੇ। ਉਹ Park ਦੇ ਵਿੱਚ ਹੀ ਹੁਣ ਲੋਕ ਜਿਹੜੇ ਨੇ ਨਰਕ ਭਰੀ ਜ਼ਿੰਦਗੀ ਜੀਣ ਨੂੰ ਬਤੀਤ ਹੋਏ ਕਰ ਰਹੇ ਨੇ, ਕਿਉਂਕਿ ਕਿੰਨਾ ਕੁ ਕੂੜਾ ਜਿਹੜਾ ਨਾਲ ਦੀ ਨਾਲ ਤੁਸੀਂ ਚੱਲਦਾ ਦੇਖ ਰਹੇ ਹੋ ਕਿ ਇੰਨਾ ਕੁ ਕੂੜਾ ਜਿਹੜਾ ਹੈਗਾ Ludhiana ਦੇ ਈਡਬਲਯੂਐਸ ਕਲੋਨੀ ਹਲਕਾ ਪੂਰਬੀ ਦੇ ਪਾਰਕਾਂ ਦੇ ਵਿੱਚ ਪੈ ਚੁੱਕਾ ਹੋਇਆ ਵਾ। ਹੁਣ ਦੇਖਦੇ ਹਾਂ, ਸਰਕਾਰ ਖਬਰ ਚੱਲਣ ਤੋਂ ਬਾਅਦ ਇੱਕ ਵਾਰੀ ਸਫਾਈ ਕਰਾ ਦੂਗੀ, ਲੇਕਿਨ ਉਸ ਤੋਂ ਬਾਅਦ ਇਹਦਾ ਹੱਲ ਕੌਣ ਕਰੇਗਾ? Ludhiana ਕੈਮਰਾ ਸੰਜੇ ਸੇਤੀਆ ਦੇ ਨਾਲ ਵਿਸ਼ਾਲ ਕਪੂਰ, Ludhiana live.